ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਵਿੱਚ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਧਵਾਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਭਿੰਦੇ ਵੀਰ ਹੋਣਾਂ ਕੋ। ਦੋ ਅੱਜ ਤੁਹਾਨੂੰ ਵੀਰ ਜੀ ਵਹਿੜਾਂ ਵਿਖਾਵਾਂਗੇ ਸੂਈਆਂ ਸਵਾਈਆਂ। ਆਓ ਵੀਰ ਕੋਲ ਲੈਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੇ?
ਠੀਕ ਠਾਕ, ਤੂੰ ਸੁਣਾ ਆਪਣੀ।
ਬਸ ਵਧੀਆ ਵੀਰ ਜੀ, ਠੀਕ ਠਾਕ ਜੀ।
ਹਾਂ, ਹੋਰ ਸੁਣਾਓ, ਸਭ ਠੀਕ ਠਾਕ?
ਵਧੀਆ ਵੀਰ ਜੀ, ਵਧੀਆ, ਚੜ੍ਹਦੀ ਕਲਾ।
ਮਿਹਰ ਰੱਖੇ ਸਾਰਿਆਂ ਦੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ, ਬਾਬਾ ਦੀਪ ਸਿੰਘ, ਚੜ੍ਹਦੀ ਕਲਾ, ਬਿਲਕੁਲ। ਸਾਰੇ ਪਰਿਵਾਰਾਂ ਤੇ ਰੱਖੇ।
ਬਿਲਕੁਲ, ਬਿਲਕੁਲ ਵੀਰ ਜੀ। ਹੋਰ ਸੁਣਾਓ, ਠੀਕ ਠਾਕ ਸਭ?
ਸਭ ਵਧੀਆ, ਠੀਕ ਠਾਕ।
ਕਿੰਨੇ ਵੀਰ ਜੀ ਫਿਰ ਅੱਜ ਨਗ?
ਅੱਜ ਆਪਣੇ ਕੋਲ ਵਹਿੜਾਂ ਆਈਆਂ ਦੋ।
ਅੱਛਾ, ਟੌਪ ਦੀਆਂ ਹਨਾ? ਵੇਖੋ।
ਕੁਦਰਤ ਦਾ ਭਾਣਾ, ਇਕੱਠੀਆਂ ਸੂਈਆਂ।
ਅੱਛਾ, ਇਕੱਠੀਆਂ ਨਾ, ਇੱਕ ਦਾ ਉਹ ਬੱਚਾ ਤੇ ਇੱਕ ਦਾ।
ਹਾਂ, ਇੱਕ ਦੀ ਵੱਛੀ ਆ। ਹਾਂਜੀ। ਇੱਕ ਦਾ ਵੱਛਾ ਬਹੁਤ ਪਿਆਰਾ।
ਵੱਛਾ ਵੇਖੋ।
ਵੱਛੀ ਤੇ 10,000 ਦੀ ਸੀ।
ਸਹੀ ਗੱਲ ਜੇ।
ਜਿੰਨਾ ਉਹਨਾਂ ਤਗੜਾ ਸੀਮਨ ਲਾਇਆ ਸੀ।
ਬਹੁਤ ਵਧੀਆ ਹਨਾ ਸੀਮਨ ਬਹੁਤ ਚੰਗੀ।
ਬਰੀਡ ਵਾਲੀ ਵੱਛੀ ਆ, ਦੂਜਾ
ਵੇਖੋ, HF ਵੱਛੀ ਆ, ਥੱਲੇ ਸਫਾਈਆਂ ਸਫਾਈਆਂ ਫੁੱਲ ਆ, ਫੁੱਲ ਵੱਡੀ।
ਕਰਨਾ ਜਿੱਥੋਂ ਲਈ ਆ ਨਾ, ਹਾਂਜੀ। ਕਹਿੰਦੇ ਕਿ ਪਹਿਲਣ ਨੇ 20 ਕਿਲੋ ਦੁੱਧ ਦਿੱਤਾ।
ਦਿੱਤਾ ਨਾ ਵੀਰ ਜੀ?
ਪਹਿਲਣ ਨੇ 20 ਕਿਲੋ ਕਹਿੰਦੇ ਦੁੱਧ ਦਿੱਤਾ ਵੱਛੀ।
ਦਿੱਤਾ ਵੀਰ ਜੀ, ਥੱਲਾ ਦੱਸਣ ਡਿਆ ਵੱਛੀ ਦਾ, ਮਤਲਬ ਕਿ ਬਾਕੀ ਵੀਰ ਭਰਾ ਸਾਰੇ ਸਮਝਦਾਰ ਆ।
ਹਜੇ ਵੱਛੀ ਨੇ ਕੋਈ ਪੁੜਾ ਨਹੀਂ ਚੁੱਕਿਆ, ਕੋਈ ਗੱਲ ਨਹੀਂ, ਬਾਤ ਨਹੀਂ ਗੀ। ਕਿਉਂਕਿ ਆਪਾਂ ਤੇ ਨਵ੍ਹਾ ਨਵ੍ਹੂਲ ਕੇ ਸਾਫ਼ ਕੀਤੀਆਂ ਵਾ।
ਹਾਂਜੀ, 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 ਹਾਂਜੀ।
ਵੱਛੀ ਲਿਬੜੀ ਆ। ਤੇ ਮੈਂ ਲਗਭਗ ਵੱਛੀ ਰਾਤ ਦੀ ਸੂਈ ਆ। ਹਾਂਜੀ। ਲਗਭਗ ਵੱਛੀ ਸਾਫ਼ ਕਰਤੀ ਆ।
ਅੱਛਾ, ਲਗਭਗ ਸਾਫ਼ ਕਰਤੀ।
ਕਿਉਂਕਿ ਗਰਮੀ ਆ ਬੜੀ ਆ, ਗਾਂ ਨਹੀਂ ਗੀ ਥੱਲੇ ਛੱਡਣੀ।
ਬਿਲਕੁਲ, ਬਿਲਕੁਲ, ਬਿਲਕੁਲ।
ਗਾਂ ਦੇ ਐਵੇਂ ਜਿਵੇਂ ਮਰਜ਼ੀ।
ਵੇਖੋ ਵੀਰ ਜੀ ਚਵਾ, ਸਮਰਸੀਬਲ ਮੋਟਰ ਹੀ ਲੱਗੀ ਆ ਤੇ।
ਇੱਧਰੋਂ ਉਧਰੋਂ ਦੀ ਬਹਿ ਜਾਓ ਏ।
ਵੇਖੋ, ਬਾਕੀ ਥਣ ਥੁਣ ਆ ਪੂਰਾ ਵਧੀਆ। ਬਾਕੀ ਵੱਡੀ ਵਹਿੜ ਆ ਵੀਰ ਜੀ, ਹਨਾ?
ਮਰਜ਼ੀ ਚੋ।
ਹਾਂਜੀ, ਵੇਖੋ।
ਬਹੁਤ ਠੰਡੀ ਤੇ।
ਕਿਤੇ ਕਰਮ ਵਾਲੀ ਪੈਰ ਨਹੀਂ ਪੁੱਟਦੀ।
ਮਤਲਬ ਹੀ ਨਹੀਂ ਤੇ।
ਹਾਂਜੀ, ਹਾਂਜੀ, ਹਾਂਜੀ।
ਬਹੁਤ ਹੀ ਜ਼ਿਆਦਾ ਚੰਗੀ ਆ।
ਚੰਗੀ, ਨਾਲੇ ਵੱਡੀ, ਕੋਈ ਛੋਟੀ।
ਚਵਾ ਦੇ 23 ਕਿਲੋ, 22 ਕਿਲੋ, 23 ਕਿਲੋ, 24 ਕਿਲੋ ਇਹ ਤੇ ਗਾੜੀ ਆ। ਅੱਜ ਦੇ ਤੀਜੀ ਚਵਾਈ ਹੁਣ ਹੋਣੀ ਆ ਇਹਦੀ।
ਹਾਂਜੀ, ਹਾਂਜੀ, ਹਾਂਜੀ।
ਦੋ ਚਵਾਈਆਂ ਕਰਤੀਆਂ ਵਾ।
ਚਵਾਊਗੀ ਵੀਰ ਜੀ ਗਾੜੀ, ਦਿਨ ਬੜੇ ਵਧੀਆ ਆਉਂਦੇ ਆ।
ਇੱਕ ਨਾ ਥੋੜ੍ਹੀ ਜਿਹੀ ਮਾਰ ਸਾਨੂੰ ਇਹ ਪੈ ਗਈ, ਸਾਡਾ ਪੱਠਾ ਖਤਮ ਹੋ ਗਿਆ ਸਾਰਿਆਂ ਤੋਂ ਸਾਡੇ ਇਲਾਕੇ ਦਾ। ਹਾਂਜੀ। ਪੱਠਾ ਗਲ ਗਿਆ, ਨਿਰੀ ਤੂੜੀ ਆ।
ਪੱਠਾ,
ਗਾਵਾਂ ਥੋੜ੍ਹਾ ਪਸੰਦ ਨਹੀਂ ਕਰਦੀਆਂ। ਹਾਂਜੀ। ਵੇਖੋ ਵੱਛੀ ਦਾ ਤੋਰਾ, ਵੱਛੀ ਦੀ ਜਾਤ ਨੇ ਬੂਥੀ ਵੇਖ ਵੱਛੀ।
ਮੈਂ ਕਹਿੰਦਾ ਵੀਰ ਜੀ, ਗੱਲਾਂ ਹੀ ਗਾਂ ਦੀਆਂ ਤੇ ਵੇਖੋ।
ਠੀਕ ਹੈ ਨਾ?
ਪੂਰੀ ਜਾਤ ਬਰੀਡ ਵਾਲੀ ਆ।
ਇਹਦੀ ਵੱਛੀ ਨੇ ਦੁੱਧ ਨਾ ਚਵਾਇਆ, ਨਿੱਘਾ ਚੱਡਾ, ਤੁੰਨ ਤੁੰਨ ਕੇ ਲੇਵਾ ਲੱਗਾ।
ਵੀਰ ਜੀ, ਪੂਰਾ ਫਿਕਸ ਆਰਡਰ ਆ, ਦੁੱਧ ਵਾਲਾ ਚੱਡਾ ਸਾਰਾ ਹੀ।
ਆਰਡਰ ਨੂੰ ਚਲੋ ਮਾਲਕ ਸੱਚੇ ਪਾਤਸ਼ਾਹ ਮਿਹਰ ਕਰੇ।
ਹਾਂਜੀ।
ਕੋਈ ਗੱਲਬਾਤ ਨਹੀਂ।
ਬਿਲਕੁਲ ਓਕੇ ਰਿਪੋਰਟ। ਵੇਖੋ ਥਣ ਵੀਰ ਜੀ।
ਜਿਹੜਾ ਮੇਰਾ ਵੀਰ ਫੜੇਗਾ ਨਾ, ਦਹੀਂ ਵਰਗਾ ਕੱਢ ਕੱਢ ਕੇ ਬੋਲਾ ਨਾ ਵੱਛੀ ਦਾ ਬਣੇ।
ਹਾਂਜੀ। ਬਣੂਗਾ ਵੀਰ ਜੀ, ਬਣੂਗਾ।
ਕਹਿੰਦੇ ਵੀ ਵੀਰ ਝੂਠ ਮਾਰਿਆ ਤੂੰ, ਕੱਲ੍ਹ ਦੀ ਨਹੀਂ ਸੂਈ, ਰਾਤ ਦੀ ਸੂਈ ਆ, ਤੀਜੀ ਚਵਾਈ ਹੁਣ ਹੋਣੀ ਆ।
ਹਾਂਜੀ।
ਝੂਠ ਮਾਰਨ ਦੀ ਲੋੜ ਕੋਈ ਨਹੀਂ ਐਵੇਂ।
ਦੇਖੋ ਵੀਰ ਜੀ।
ਮਾਰਨ ਦੀ, ਰਾਤ ਦੀ ਸੂਈ ਆ। ਹਾਂਜੀ। ਦੁੱਧ ਚਵਾ ਜੇ 20 ਕਿਲੋ, ਦੁੱਧ ਚਵਾ ਜੇ 22 ਕਿਲੋ, ਇਹ ਚੱਡੇ ਨੇ ਦੁੱਧ ਨਾ ਚਵਾਇਆ ਤੇ ਚੋਣਾ
ਕਿੰਨੇ ਚੋਣਾ? ਸਹੀ ਗੱਲ ਵੀਰ ਜੀ, ਬਾਕੀ ਨਾੜਾਂ ਨੂੜਾਂ ਫੁੱਲ ਆ ਚੱਡੇ ਦੇ।
ਬਹੁਤ ਹੀ ਚੰਗੀ ਕੁਆਲਿਟੀ।
ਜਿੰਨੀ ਵੀ ਕਹਿ ਦਈਏ ਵੱਛੀ, ਮਤਲਬ ਕਿ ਕੋਈ ਇਹ ਨਹੀਂ ਕਹਿ ਸਕਦਾ ਉਂਗਲ ਰੱਖ ਕੇ ਕਿ ਆਹ ਵੱਛੀ ਜਾਇਆ ਵਾ।
ਹਾਂਜੀ, ਹਾਂਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ।
ਕੋਈ ਕਮੀ ਪੇਸ਼ੀ ਨਹੀਂ ਹੈਗੀ।
ਕੋਈ ਲੱਲੇ, ਕੋਈ ਆਣ ਕੇ ਦੋ ਟਾਈਮ।
ਹਾਂਜੀ, ਹਾਂਜੀ, ਕੋਈ ਦੋ ਟਾਈਮ ਚੋਏ, ਤਿੰਨ ਟਾਈਮ ਚੋਏ, ਆਪਣੀ ਤਸੱਲੀ ਹੋਊਗੀ।
ਬਿਲਕੁਲ, ਬਿਲਕੁਲ ਮੇਰਾ ਭਰਾ।
ਹਾਂਜੀ, ਹਾਂਜੀ, ਹਾਂਜੀ। ਬਾਕੀ ਵੀਰ ਜੀ, ਆਪਾਂ ਕਰ ਦਈਏ ਫਿਰ ਰੇਟ ਇਹਦਾ।
ਰੇਟ ਤੇ ਭਾਵੇਂ ਇਹਦਾ ਇੱਕ ਹੀ ਮੰਗ ਲਈਏ।
ਵਿਕਦੀ ਵੀਰ ਜੀ।
ਇਹਨਾਂ ਦਾ ਥੋੜ੍ਹਾ ਉਹ ਵੀ।
ਵਿਕਦੀਆਂ ਵੀਰ ਜੀ।
ਜਾਨਵਰ ਵਾ ਵੇਖ, ਵੱਛੀਆਂ।
ਹਾਂਜੀ, ਹਾਂਜੀ। ਇੱਧਰ ਵੇਖਿਓ ਵੀਰ ਜੀ ਮਾੜਾ।
ਫੇਸ ਕੁਆਲਿਟੀ ਸੁਨੱਖੀ ਬਹੁਤ ਆ।
ਹਾਂਜੀ।
ਠੀਕ ਹੈ ਵੀਰ ਜੀ।
ਆਪਾਂ ਲੈਣ ਦੇਣ ਵਾਲੇ ਮੁੱਲ ਕਰਨੇ ਆ। ਬਿਲਕੁਲ। 75,000 ਦੀ।
75,000 ਦੀ ਜੈਸ ਨੋ।
75,000 ਦੀ।
ਚਲੋ ਠੀਕ ਹੈ ਵੀਰ।
ਮਾਣ ਤਾਣ ਕਰ ਦਾਂਗੇ।
ਮਾਣ ਤਾਣ, ਬਾਕੀ ਕੋਈ ਵੀਰ ਭਰਾ ਫੋਨ ਲਾਏ।
3000 ਦਾ, 72,000 ਦੀ।
72,000 ਦੀ ਵੀਰ ਹੋਣੀ ਆਂਹਦੇ ਦੇ ਦਾਂਗੇ। ਲਓ ਵੀਰ ਜੀ, ਵੇਖੋ, ਫੁੱਲ ਵੱਡੀ ਵੈੜ, ਚੰਗੀ।
ਤਸੱਲੀ ਕਰਕੇ ਕੋਈ ਖੜੇ ਬੋਲਾ।
ਠੀਕ ਹੈ ਜੀ। ਆਹ ਵੱਛਾ ਹੈ ਮਗਰ।
ਆਹ ਵੱਛੀ ਪਹਿਲਣ।
ਗਾੜੀ ਆ ਗਈ। ਅੱਛਾ, ਪਹਿਲਣ ਵੱਛੀ। ਵੇਖੋ ਵੀਰ ਜੀ, ਜਰਸੀ। ਅੱਛਾ ਜੀ, ਵੇਖੋ ਬੱਚਾ ਬੜਾ ਪਿਆਰਾ ਦਿੱਤਾ ਇਹਨੇ।
ਵੱਛੀ ਮਗਰ ਇਹਦੇ। ਆ ਪਹਿਲਾ ਸੂਆ, ਚਾਰ ਦੰਦ।
ਵੇਖੋ ਵੀਰ ਜੀ।
ਥਣ ਥੁਣ ਬਹੁਤ ਪਿਆਰਾ।
ਹਾਂਜੀ, ਹਾਂਜੀ, ਹਾਂਜੀ।
ਇਹ ਵੀ ਰੱਸੀ ਰੁੱਸੀ ਤੋਂ ਬਿਨਾ।
ਠੀਕ, ਠੀਕ। ਬਾਕੀ ਵੀਰ ਜੀ, ਵੱਛੀਆਂ ਦੋਵੇਂ ਲਹੂ ਵਾਲੀਆਂ, ਸਾਂਭੀਆਂ ਕਿੰਨੇ ਚੰਗੀਆਂ ਨਾ ਵੀਰ ਜੀ।
ਹਾਂਜੀ, ਹਾਂਜੀ। ਇੱਕੋ ਪਿੰਡੋਂ ਲਈਆਂ।
ਅੱਛਾ ਜੀ।
ਤੇ ਲਈਆਂ ਅਲੱਗ-ਅਲੱਗ ਵਾ।
ਅੱਛਾ, ਲਈਆਂ ਅਲੱਗ-ਅਲੱਗ, ਲਈਆਂ ਇੱਕੋ ਪਿੰਡੋਂ।
ਹਾਂ, ਬਹੁਤ ਚੰਗੀ ਆ, ਦੁੱਧ 12-13 ਕਿਲੋ ਪਹਿਲਣ ਵੱਛੀ ਚਵਾਊਗੀ।
ਚਵਾਊਗੀ ਵੀਰ ਜੀ, ਚਵਾਊਗੀ। ਜਾਤ ਕਾਤ ਵੀਰ ਜੀ ਇੱਥੇ ਹੀ ਫੁੱਲ ਆ ਨਾ।
ਬੜੀ ਸੁਨੱਖੀ ਵੱਛੀ ਆ, ਸੋਹਣੀ ਬੜੀ ਆ।
ਸੋਹਣੀ ਬੜੀ, ਘਰ ਚ ਮਤਲਬ ਰੱਖਣ ਵਾਲੀ ਪਿਆਰੀ ਪਿਆਰੀ ਬਹੁਤ ਜ਼ਿਆਦਾ।
ਭਲ ਭੁਲ ਪਈ ਆ।
ਹਾਂਜੀ, ਹਾਂਜੀ, ਹਾਂਜੀ।
ਆਹ ਜਰਾ ਨਵ੍ਹਾ ਨਵ੍ਹੂ ਕੇ ਸਾਫ਼ ਸੂਫ ਕਰਤੀਆਂ ਨੇ।
ਹਾਂਜੀ।
ਘਰਾਂ 'ਚ ਹੋਣ ਤੇ ਸਾਫ਼ ਨਵ੍ਹਾਉਂਦੇ ਨਹੀਂ ਵੀਰ ਕਈ ਛੇਤੀ।
ਬਿਲਕੁਲ, ਬਿਲਕੁਲ। ਵੇਖ, ਘਲਿਆਰੇ ਤੋਂ ਔਲ ਕਰਦੀ ਥੋੜ੍ਹੀ ਜਿਹੀ।
ਔਲ ਕਰਦੀ ਆ। ਆਹ ਵੇ ਘਲਿਆਰਾ ਪਾਇਆ ਨਾ ਉਹਨੂੰ।
ਹਾਂਜੀ, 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 ਹਾਂਜੀ।
ਪਾਇਆ ਸੀ ਵੀਰ ਹੋਣਾਂ ਰੱਸਾ ਜਿਹਾ।
ਹਾਂਜੀ, ਗਲ 'ਚ ਰੱਸਾ ਪਾਇਆ ਸੀ ਤਾਂ ਕਰਕੇ ਕਰਦੀ ਥੋੜ੍ਹਾ।
ਪਤਾ ਨਹੀਂ ਮੈਨੂੰ ਕੀ ਪਾਇਆ।
ਹਾਂਜੀ। ਬਾਕੀ ਵੀਰ ਜੀ, ਇਹ ਵੀ ਦੁੱਧ ਚੰਗਾ ਚਵਾਈ ਜਾਊਗੀ ਨਾ।
ਘਲਿਆਰਾ ਪਾਇਆ, ਫੁੰਮਣੀਆਂ ਜਿਹੀਆਂ ਉਹਦੇ ਨਾਲ ਡਰਦੀ ਆ।
ਹਾਂਜੀ, ਹਾਂਜੀ, ਹਾਂਜੀ।
ਮੈਂ ਇੱਥੋਂ ਫੜ ਕੇ ਲੈ ਜਾਣਾ, ਕੋਈ ਚੱਕਰ ਨਹੀਂ। ਕੋਈ ਦੁੱਧ ਤੇ ਬੜੀ ਠੰਡੀ ਧੀਰੀ ਆ ਵੀ।
ਹਾਂਜੀ।
ਜਿੱਦਾਂ ਮਰਜ਼ੀ ਇਹਨੂੰ ਧਾਰਾਂ ਮਾਰ, ਚੋਣ, ਜੋ ਮਰਜ਼ੀ ਕਰ।
ਸਾਂਭੀ ਸੁੰਭੀ ਕੇ ਮੇਰੇ ਭਰਾ ਨੇ ਚੰਗੀ ਆ।
ਸਾਂਭੀ ਬੜੀ ਵੱਛੀ ਏ।
ਬੜੀ ਸਾਂਭੀ ਵੀਰ ਜੀ, ਤਾਂ ਹੀ ਏਦਾਂ ਦੀਆਂ ਤਿਆਰ ਹੁੰਦੀਆਂ ਵੱਛੀਆਂ।
ਆਹ ਪਹਿਲਾ ਸੂਆ ਵਾ, ਵੇਖੋ।
ਵੇਖੋ ਵੀਰ ਜੀ, ਸੀਲ ਠੰਡੀ, ਕੋਈ ਪਤਾ ਹੀ ਨਹੀਂ ਪੈਰ ਪੂਰ ਚੁੱਕਣ ਦਾ। ਵੇਖੋ। ਚਵਾ। ਇਹ ਵੀ ਸਮਰਸੀਬਲ ਮੋਟਰ ਹੀ ਲੱਗੀ ਆ ਤੇ।
ਵੇਖ ਵੱਛੀ। ਬੋਲਾ ਹੀ ਵੱਛੀ ਦੇ ਥੱਲੇ 9 ਕਿਲੋ ਜੇ।
ਹਾਂਜੀ, ਹਾਂਜੀ।
8 ਕਿਲੋ ਜੇ, 9 ਕਿਲੋ। ਪਹਿਲਾ ਡੰਗ ਦੀ ਆ।
ਪਹਿਲਾ
ਇਹ ਤੇ ਪਹਿਲਣਾਂ ਵੱਛੀਆਂ ਬੜੀ ਬੜੀ ਔਲ ਕਰਦੀ।
ਬੜੀਆਂ ਬੜੀ ਵੀਰ ਜੀ, ਸਹੀ ਗੱਲ।
ਔਲ ਨਹੀਂ ਕਰਦੀ ਵੱਛੀ, ਜਿੱਦਾਂ ਮਰਜ਼ੀ ਆ ਵੱਛੀ ਆ, ਪਸਮਾਂ ਲੱਗੀ ਉਸੇ ਦੀ।
ਸਹੀ ਗੱਲ ਜੀ।
ਬਹੁਤ ਹੀ ਚੰਗੀ ਆ। ਦੋ ਟਾਈਮ ਕੋਈ ਚੋ ਲੇ, ਤਸੱਲੀ ਕਰ ਲੇ।
ਬਿਲਕੁਲ ਵੀਰ ਜੀ, ਤੁਸੀਂ ਪੈਸੇ ਖਰਚਣੇ ਤੁਹਾਡਾ ਫਰਜ਼ ਆ, ਕੋਈ ਦੋ ਟਾਈਮ ਚੋਏ, ਤਿੰਨ ਟਾਈਮ ਚੋਏ, ਆਪਾਂ ਨੂੰ ਕੋਈ ਇਤਰਾਜ਼ਗੀ ਨਹੀਂ। ਸਹੀ ਗੱਲ ਨਾ ਵੀਰ ਜੀ? ਆਨਲਾਈਨ ਆਪਣੀ ਸਾਰੀ ਜ਼ਿੰਮੇਵਾਰੀ ਹੋਊਗੀ।
ਫੋਨ ਤੋਂ ਡਰਦੀ ਆ।
ਫੋਨ ਤੋਂ ਥੋੜ੍ਹਾ ਡਰਦੀ ਆ, ਬਾਕੀ ਕੋਈ ਚੱਕਰ ਨਹੀਂ।
ਤਸੱਲੀ ਕਰੋ।
ਹਾਂਜੀ। ਵੇਖੋ ਵੀਰ ਜੀ, ਚਵਾ ਚੂ ਲੱਗਾ ਬਹੁਤ ਹੀ ਵਧੀਆ, ਥਣ ਥੁਣ ਵੀ ਬਹੁਤ ਵਧੀਆ ਦੋਵਾਂ ਵੈੜਾਂ ਨੂੰ।
ਮਾੜੀ ਮਾੜੀ ਨਾ ਭਲ ਭੁਲ ਵਾ।
ਹਾਂਜੀ, ਹਾਂਜੀ, ਹਾਂਜੀ।
ਆ ਵੇਖੋ, ਉਹ ਵੀਰ ਜੀ, ਥਣ ਚਲੋ ਬਣਾਇਆ ਵੱਛੀ ਨੇ, ਬਹੁਤ ਚੰਗਾ।
ਵੇਖੋ।
ਬਹੁਤ ਹੀ ਚੰਗਾ ਥਣ ਬਣਾਉਂਦੀ ਵੱਛੀ, ਅਜੇ ਹੋਰ ਵੱਛੀ ਨੇ ਥਣ ਬਣਾਉਣਾ ਜਿਉਂ ਜਿਉਂ ਵੱਛੀ ਦੀਆਂ ਚਵਾਈਆਂ ਹੋਈਆਂ।
ਹਾਲੇ ਤੇ ਮੈਲੇ ਤੇ ਚੱਲਣ ਯਾਰ ਦੁੱਧ।
ਨਹੀਂ, ਅਜੇ ਅੱਜ ਸੂਈਆਂ, ਬੋਲਾ ਭਾਂਡਾ, ਮੈਲਾ ਤੇ ਕਿਤੇ 10-12 ਦਿਨਾਂ ਦੀ।
ਤੇ ਕੱਚਾ ਦੁੱਧ ਆ। 10-12 ਦਿਨਾਂ ਨੂੰ। ਹਾਲੇ ਤੇ ਕੱਚਾ ਦੁੱਧ ਆ।
ਮੈਲਾ ਤੇ ਬਾਅਦ ਚ ਮਾਰਨਗੀਆਂ।
ਹਾਂਜੀ, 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 ਹਾਂਜੀ।
ਤੇ ਜਿਹਨੇ ਮੇਰੇ ਵੀਰ ਨੇ ਲੈਣੀ ਆ, ਆਪਣੀ ਤਸੱਲੀ ਕਰਕੇ।
ਤਸੱਲੀ ਕਰਕੇ ਆਪਣੀ।
ਮੱਝਾਂ ਵੀ ਆਪਣੇ ਕੋਲ ਹੁੰਦੀਆਂ ਨੇ।
ਹਾਂਜੀ, ਹਾਂਜੀ, ਝੋਟੀਆਂ ਵੀ ਹੈਗੀਆਂ ਆਪਣੇ ਕੋਲ। ਕੱਲ੍ਹ ਨੂੰ ਪਾਵਾਂਗੇ, ਉਹ ਵੇਖੋ ਤਿੰਨ ਚਾਰ ਮਈਆਂ।
ਇੱਕ ਮੱਝ ਹੁਣੇ ਲਿਆਂਦੀ ਅਜੇ।
ਹਾਂਜੀ, ਹਾਂਜੀ, ਹਾਂਜੀ।
ਕੱਲ੍ਹ ਨੂੰ ਪਾਵਾਂਗੇ।
ਬਾਕੀ ਵੀਰ ਜੀ, ਇਹਦਾ ਰੇਟ ਕਰ ਲਈਏ।
ਇਹਦਾ ਰੇਟ ਵੱਛੀ ਦਾ ਆਪਾਂ ਮੁੱਲ ਕਰ ਲਈਏ 50,000, 55,000।
ਹਾਂਜੀ।
ਛੋਟਾ ਜਿਹਾ ਰੇਟ 40,000।
40,000?
ਹਾਂ, 40 ਚੋਂ 2000 ਛੋੜ।
ਲਓ ਜੀ ਵੀਰ ਜੀ, ਇਹਦੇ ਪਰ ਵੀਰ ਜੀ ਮਿਲਦੀ ਨਹੀਂ ਜੇ।
38,000 ਦੀ ਵੱਛੀ ਦੇ 38,000 ਦੀ।
ਮੁਫਤ ਵਾਲੀ ਗੱਲ ਹੀ ਜੇ।
ਇਹ ਥਣ ਬਣਾਇਆ ਵੱਛੀ ਨੇ ਪਸਮੀ ਹੁਣ।
ਵੇਖੋ ਥਣ ਵੀਰ ਜੀ, ਬਹੁਤ ਪਿਆਰਾ ਥਣ ਲੱਗਣਾ।
ਘਰ ਰੱਖਣ ਵਾਲੀ ਵੱਛੀ ਆ, ਮੁਫਤ ਆ।
ਠੰਡੀ ਆ, ਉਹ ਹੈਗੀ, ਜਿੱਦਾਂ ਮਰਜ਼ੀ ਬਹਿ ਕੇ ਧਾਰਾਂ ਮਾਰ ਵੱਛੀ ਨੂੰ, ਜੋ ਮਰਜ਼ੀ ਕਰ, ਇਕੱਠੀ ਹੋਈ ਡਰਦੀ ਫਿਰਦੀ ਆ।
ਸਹੀ ਗੱਲ ਹੈ। ਸਹੀ ਗੱਲ ਹੈ।
12-13 ਕਿਲੋ ਵੱਛੀ ਭਰ ਦੂਗੀ।
ਭਰ ਦੂਗੀ, ਭਰ ਦੂਗੀ।
ਬੱਚਾ ਬਹੁਤ ਚੰਗਾ ਵਾ।
ਹਾਂਜੀ ਹਾਂਜੀ। ਬਾਕੀ ਵੀਰ ਜੀ ਕਿਹੜਾ ਚਲੋ ਠੀਕ ਆ ਵੀਰ ਜੀ, ਠੀਕ ਆ।
38,000 ਦੀ ਦੇ ਦਾਂਗੇ। 38 ਦੇ ਦਾਂਗੇ, ਜਿਹਨੇ ਕਿਸੇ ਮੇਰੇ ਵੀਰ ਨੇ ਲੈਣੀ ਹੈ, ਹੈਂ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰ ਜੀ। ਵੇਖੋ ਦੋਵੇਂ ਵਹਿੜਾਂ ਬਹੁਤ ਸੋਹਣੀਆਂ ਵੀਰ ਕੋਲ, ਸਾਫ ਸੁਥਰੀਆਂ, ਸੂਈਆਂ ਸਵਾਈਆਂ, ਆਪਣੀ ਨਿਰਖ ਪਰਖ ਕਰਕੇ, ਹਨਾ?
ਬਿਲਕੁਲ ਬਿਲਕੁਲ।
ਹਾਂਜੀ।
ਇਹ ਆ ਵੀ ਮੇਰਾ ਵੀਰ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਹਾਂ, ਸ਼ੇਅਰ ਤੇ ਸਬਸਕ੍ਰਾਈਬ ਕਰੋ।
ਜ਼ਰੂਰ ਕਰਿਓ, ਵੀਰ ਦਾ ਕੰਮ ਵਧਾਈਏ ਆਪਾਂ।
ਬਿਲਕੁਲ ਬਿਲਕੁਲ ਵੀਰ ਜੀ, ਵੀਰਾਂ ਭਰਾਵਾਂ ਦੇ ਸਿਰ ਤੇ ਹੀ ਆ।
ਬਿਲਕੁਲ ਬਿਲਕੁਲ ਜੀ।
ਹਾਂਜੀ।
ਤੇ ਇਹ ਆ ਵੀ ਜਿਹੜੇ ਮੇਰੇ ਵੀਰ ਨੇ ਲੈਣੀ ਆ, ਨਿਰਖ ਪਰਖ ਕਰ ਲਓ। ਆਪਣਾ ਐਡਰੈਸ ਹੈਗਾ ਪਿੰਡ ਧਵਾਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਾਲਮ ਦੇ।
ਠੀਕ ਹੈ ਵੀਰ ਜੀ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ, ਨਾਮ ਮੇਰਾ ਭਿੰਦਾ ਜੋ।
ਹਾਂਜੀ ਹਾਂਜੀ।
ਸਾਰੇ ਮੇਰਾ ਵੀਰ ਲਗਭਗ ਜਾਣਦੇ ਆ।
ਹਾਂਜੀ, ਹਾਂਜੀ।
ਮੋਬਾਈਲ ਨੰਬਰ 9592427529।
ਠੀਕ ਹੈ ਜੀ।
9592427529।
ਠੀਕ ਵੀਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।